ਗਿੱਗੇ ਖਾਤਰ ਚੂਰੀ ਕੁੱਟੀ, ਚਿੜੀਆਂ ਗਈਆਂ ਖਾ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ, ਗੋਡੇ ਗੋਡੇ ਚਾਅ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ, ਗੋਡੇ ਗੋਡੇ ਚਾਅ ਕੁੜੇ। ਮੁੰਡੇ ਦਾ ਡੈਡੀ ਲੁੱਡੀਆਂ ਪਾਉਂਦਾ, ਗੋਡੇ ਗੋਡੇ ਚਾਅ ਕੁੜੇ। ਗਿੱਗੇ ਖਾਤਰ ਵੱਟੀਆਂ ਪਿੰਨੀਆਂ, ਗਿੱਗੇ ਖਾਤਰ ਵੱਟੀਆਂ ਪਿੰਨੀਆਂ, ਘੁੱਗੀਆਂ ਗਈਆਂ ਖਾ ਕੁੜੇ। ਮੁੰਡੇ ਦਾ ਡੈਡੀ ਵੇਲ ਕਰਾਵੇ, ਵਾਲਾ ਚੜ੍ਹਿਆ ਚਾਅ ਕੁੜੇ। ਮੁੰਡੇ ਦਾ ਡੈਡੀ ਵੇਲ ਕਰਾਵੇ, ਵਾਲਾ ਚੜ੍ਹਿਆ ਚਾਅ ਕੁੜੇ। ਮੁੰਡੇ ਦਾ ਡੈਡੀ ਵੇਲ ਕਰਾਵੇ, ਵਾਲਾ ਚੜ੍ਹਿਆ ਚਾਅ ਕੁੜੇ। ਵੱਟ ਵੱਟ ਪਿੰਨੀਆਂ ਪਰਾਤ ਚ ਪਾਈਆਂ, ਪਿੰਡ ਵਿੱਚ ਵੰਡਣ ਜਾਣਾ। ਵੀ ਵੱਟ ਵੱਟ ਪਿੰਨੀਆਂ ਪਰਾਤ ਚ ਪਾਈਆਂ, ਪਿੰਡ ਵਿੱਚ ਵੰਡਣ ਜਾਣਾ। ਮੁੰਡੇ ਦੀ ਦਾਦੀ ਨੇ ਐਡਾ ਨੋਟ ਵਿਖਾਉਣਾ, ਮੁੰਡੇ ਦੀ ਦਾਦੀ ਨੇ ਐਡਾ ਨੋਟ ਦਿਖਾਉਣਾ, ਮੁੰਡੇ ਦੀ ਦਾਦੀ ਨੇ ਐਡਾ ਨੋਟ ਦਿਖਾਣਾ। ਨੀ ਮੈਂ ਗੁੜ ਵੰਡਾਂ, ਨੀ ਮੈਂ ਰੋੜੀਆਂ ਵੰਡਾਂ, ਨੀ ਮੈਂ ਵੰਡੀ ਜਾਵਾਂ, ਨੀ ਮੈਂ ਵੰਡੀ ਜਾਵਾਂ। ਗਿੱਗਾ ਜੰਮਿਆ ਸੀ ਰਾਤ, ਗੁੜ ਵੰਡਿਆ ਪਰਾਤ। ਗਿੱਗਾ ਜੰਮਿਆ ਸੀ ਰਾਤ, ਗੁੜ ਵੰਡਿਆ ਪਰਾਤ। ਗਿੱਗਾ ਜੰਮਿਆ ਸਵੇਰੇ, ਮਹਿਕਣ ਲੱਗੇ ਨੇ ਬਨੇਰੇ। ਗਿੱਗਾ ਜੰਮਿਆ ਸਵੇਰੇ, ਮਹਿਕਣ ਲੱਗੇ ਨੇ ਬਨੇਰੇ। ਲੋਹੜੀ ਵੰਡਣ ਆਈਆਂ ਭੂਆ, ਟਿੱਕਾ ਸਜਾ ਕੇ ਆਈ। ਲੋਹੜੀ ਵੰਡਣ ਆਈਆਂ ਭੂਆ, ਟਿੱਕਾ ਸਜਾ ਕੇ ਆਈ। ਕਾਕੇ ਸਾਡੇ ਨੂੰ ਕੱਪੜਾ ਨਾ ਲੀੜਾ, ਕਾਕੇ ਸਾਡੇ ਨੂੰ ਕੱਪੜਾ ਨਾ ਲੀੜਾ, ਨਾ ਕੋਈ ਟੁੰਬ ਲਿਆਈ। ਰੇਲ ਜਵਾਕਾਂ ਦੀ, ਰੇੜੀਆਂ ਖਾਣ ਨੂੰ ਲਿਆਈ। ਰੇਲ ਜਵਾਕਾਂ ਦੀ, ਰੇੜੀਆਂ ਖਾਣ ਨੂੰ ਲਿਆਈ। ਜਵਾਕਾਂ ਦੀ, ਰੇੜੀਆਂ ਖਾਣ ਨੂੰ ਲਿਆਈ ਰੇਲ ਜਵਾਕਾਂ ਦੀ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਭੂਆ, ਲਾਗੀਆਂ ਦੀ ਵੇਲ ਕਰਾ ਦੇ। ਤੂੰ ਨੱਚ, ਤੂੰ ਨੱਚ ਮੁੰਡੇ ਦੀ ਭੂਆ, ਲਾਗੀਆਂ ਦੀ ਵੇਲ ਕਰਾ ਦੇ। ਸ਼ਗਨਾਂ ਦੇ ਨਾਲ ਵਿਹੜਾ ਭਰਿਆ, ਨੱਚ ਨੱਚ ਧਰਤ ਹਿਲਾ ਦੇ। ਸ਼ਗਨਾਂ ਦੇ ਨਾਲ ਵਿਹੜਾ ਭਰਿਆ, ਨੱਚ ਨੱਚ ਧਰਤ ਹਿਲਾ ਦੇ। ਸ਼ਗਨਾਂ ਦੇ ਨਾਲ ਵਿਹੜਾ ਭਰਿਆ, ਨੱਚ ਨੱਚ ਧਰਤ ਹਿਲਾ ਦੇ। ਪੁੱਤ ਵੀਰ ਦਾ ਭਤੀਜਾ ਮੇਰਾ, ਜੀਵੇ ਜੜ ਮਾਪਿਆਂ ਦੀ। ਪੁੱਤ ਵੀਰ ਦਾ ਭਤੀਜਾ ਮੇਰਾ, ਜੀਵੇ ਜੜ ਮਾਪਿਆਂ ਦੀ। ਭਾਈਆਂ ਨਾਲੋਂ ਨੇ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥੇ ਟੇਕਦੇ, ਭਾਈਆਂ ਨਾਲੋਂ ਨੇ ਭਤੀਜੇ ਪਿਆਰੇ। ਭੂਆ ਕਹਿ ਕੇ ਮੱਥੇ ਟੇਕਦੇ, ਨੀ ਮੈਂ ਬਿਨ ਪੌੜੀ ਚੜ੍ਹ ਜਾਵਾਂ, ਚੱਕ ਕੇ ਭਤੀਜੇ ਨੂੰ। ਨੀ ਮੈਂ ਬਿਨ ਪੌੜੀ ਚੜ੍ਹ ਜਾਵਾਂ, ਚੱਕ ਕੇ ਭਤੀਜੇ ਨੂੰ। ਜੇ ਘਰ ਜੰਮਿਆ ਪੁੱਤ ਵੇ ਨਰੰਜਣਾ, ਅੱਜ ਖੁਸ਼ੀਆਂ ਦੀ ਰੁੱਤ ਵੇ ਨਰੰਜਣਾ। ਜੇ ਘਰ ਜੰਮਿਆ ਪੁੱਤ ਵੇ ਨਰੰਜਣਾ, ਅੱਜ ਖੁਸ਼ੀਆਂ ਦੀ ਰੁੱਤ ਵੇ ਨਰੰਜਣਾ। ਬਾਹਰ ਨੋਟਾਂ ਦਾ ਗੜ ਵੇ ਨਰੰਜਣਾ, ਠੇਕੇ ਦਾ ਮੁੱਲ ਪੁੱਛ ਵੇ ਨਰੰਜਣਾ, ਠੇਕੇ ਦਾ ਮੁੱਲ ਪੁੱਛ ਵੇ ਨਰੰਜਣਾ। ਬੋਤਲਾਂ ਦੇ ਮੂੰਹ ਖੋਲ੍ਹ ਵੇ ਨਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਰੰਜਣਾ। ਬੋਤਲਾਂ ਦੇ ਮੂੰਹ ਖੋਲ੍ਹ ਵੇ ਨਰੰਜਣਾ, ਕੋਠੇ ਚੜ੍ਹ ਕੇ ਬੁੱਕ ਵੇ ਨਰੰਜਣਾ।